ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਐਲਾਨਣ ਤੇ ਜਿੱਥੇ ਪੰਜਾਬ ਸਰਕਾਰ ਦੀ ਹਰ ਪਾਸੇ ਤਾਰੀਫ ਹੋ ਰਹੀ ਹੈ, ਉੱਥੇ ਹੀ ਦੂਜੇ ਪਾਸੇ ਸ਼ਹਿਰ ਦੇ ਦੁਕਾਨਦਾਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਦੁਕਾਨਦਾਰਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ। ਦਰਅਸਲ ਦੁਕਾਨਦਾਰ ਇਕੱਠੇ ਹੋ ਗਏ ਨੇ ਤੇ ਨਾਨ ਵੈਜ ਵੇਚਣ ਵਾਲੇ ਦੁਕਾਨਦਾਰਾਂ ਨੇ ਇਸ ਤੇ ਸਖਤ ਇਤਰਾਜ਼ ਜਤਾਇਆ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸਰਕਾਰ ਤੋਂ ਪਾਬੰਦੀ ਦੇ ਦਾਇਰੇ ਵਿੱਚ ਉਹਨਾਂ ਨੂੰ ਛੂਟ ਦਿੱਤੀ ਜਾਵੇ, ਕਾਨੂੰਨ ਦਾ ਸਤਿਕਾਰ ਕਰਨਗੇ ਪਰ ਰੋਜ਼ੀ ਰੋਟੀ ਦਾ ਵੀ ਹੱਲ ਹੋਵੇ।
ਇਹਨਾਂ ਦਾ ਹੋ ਗਿਆ।
ਹਾਂ, ਦੱਸੋ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਜਿਹੜਾ ਤੁਹਾਡੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਨਾਮ ਮੇਰਾ ਸ਼ਰਨਜੀਤ ਸਿੰਘ ਗੋਗੀ ਹੈ ਜੀ, ਕਟਰਾ ਕਰਨ ਸਿੰਘ ਚ ਸ਼ਾਪ ਹੈ ਮੀਟ ਦੀ। ਆ ਜਿਹੜਾ ਕਾਨੂੰਨ ਅੱਜ Bhagwant Mann ਹੋਣਾ ਨੇ ਜਿਹੜਾ ਉਦਣ ਵਿਧਾਨ ਸਭਾ 'ਚ ਪਾਸ ਕੀਤਾ, ਉਸ ਦੇ ਸਬੰਧ ਵਿੱਚ ਇੱਥੇ ਇਕੱਠੇ ਹੋਏ ਆ ਜੀ ਵੀ ਇੰਨੀ ਦੁਨੀਆ ਉਜੜ ਜਾਣੀ ਹੈ, ਵਿਚਾਰੇ ਗਰੀਬ ਆਦਮੀ, ਛੋਟੇ ਛੋਟੇ ਦੁਕਾਨਦਾਰ ਹੈ, ਇਹਨਾਂ ਨੇ ਕਿੱਥੇ ਜਾਣਾ ਭਾਜੀ? ਇਹ ਸਰਕਾਰ ਨੂੰ ਕੋਈ ਨਾ ਕੋਈ ਇਹਦਾ ਬਦਲਵਾਂ ਲੱਭਣਾ ਚਾਹੀਦਾ ਇਹਨਾਂ ਨੂੰ ਵਿਚਾਰਿਆਂ ਨੂੰ। ਅੱਗੇ 100 ਗਜ ਦੇ ਘੇਰੇ 'ਚ ਅੱਗੇ ਹੀ ਬੰਦ ਆ ਗਲੇ ਵਾਲੇ, ਤੁਸੀਂ ਥੋੜ੍ਹਾ ਜਿਹਾ ਦਾਇਰਾ ਇਹਦਾ ਵਧਾ ਦਿਓ, ਕੋਈ ਗੱਲ ਨਹੀਂ, 200 ਗਜ ਦਾ ਕਰ ਦਿਓ, 250 ਗਜ ਦਾ ਇਹਦਾ ਦਾਇਰਾ ਕਰ ਦਿਓ। ਇਸ ਤਰ੍ਹਾਂ ਇਹਨਾਂ ਨੂੰ ਵਿਚਾਰੇ ਗਰੀਬਾਂ ਨੂੰ ਨਾ ਉਜਾੜੋ। ਇਹਨਾਂ ਦਾ ਵਿਚਾਰਿਆਂ ਦਾ ਪ੍ਰਬੰਧ ਵੀ ਛੋਟੇ ਛੋਟੇ ਬੱਚੇ ਆ, ਨਿੱਕੇ ਨਿੱਕੇ ਦੁਕਾਨਦਾਰ ਆ ਵਿਚਾਰੇ ਇੱਥੋਂ।
ਜਾਵਾਂਗੇ।
ਚਲੋ ਚੰਦ ਦੁਕਾਨਦਾਰ ਵੱਡੇ, ਵਾਕਈ ਗਰੀਬ ਦਾ ਗਰੀਬ ਗੁਰਬਾ ਸਾਰਾ, ਛੋਟੇ ਛੋਟੇ ਦੁਕਾਨਦਾਰ ਹੈ ਵਿਚਾਰੇ, ਕਿੱਥੇ ਜਾਣਗੇ? ਇਹ ਸਰਕਾਰ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਤੇ ਗੌਰ ਕੀਤਾ ਜਾਵੇ। Bhagwant Mann ਸਾਹਿਬ ਨੂੰ ਸਾਡੀ ਬੇਨਤੀ ਹੈ।
ਹੁਣ ਅੱਜ ਕਿਹੜੀ ਜਗ੍ਹਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਅੱਜ ਇੱਥੇ ਅਸੀਂ ਗੋਲਬਾਗ ਜੀ, ਅਸੀਂ ਇੱਥੇ ਹੀ ਇਕੱਠੇ ਹੋਈ ਹੈ ਜੀ, ਮੀਟਿੰਗ ਕਰਨ ਨਾਲ ਇਕੱਠੇ ਹੋਏ ਆ। ਹੁਣ ਇੱਕ ਦਿਨ ਦੇ ਵਿੱਚ ਹੁਣ ਬਹਿੰਦੇ ਹਾਂ ਆਪਣੀ ਕਮੇਟੀ ਦੇ ਵਿੱਚ ਫੈਸਲਾ ਕਰਨੇ, ਡੀਸੀ ਸਾਹਿਬ ਨੂੰ ਮਿਲਾਂਗੇ, ਮੇਅਰ ਸਾਹਿਬ ਨੂੰ ਮਿਲਦੇ ਆ ਜੀ, ਉਹਨਾਂ ਨੂੰ ਬੇਨਤੀ ਕਰਾਂਗੇ। ਬਾਕੀ ਇਹ ਕਾਨੂੰਨ ਹੈ ਜਿਹੜਾ, ਅਸੀਂ ਇਹਦਾ ਵਿਰੋਧ ਨਹੀਂ ਕਰਦੇ ਭਾਜੀ। ਇਹ ਜਿਹੜਾ ਕਾਨੂੰਨ ਹੈ ਇਹਦਾ ਅਸੀਂ ਵਿਰੋਧ ਨਹੀਂ ਕਰਦੇ, ਕਾਨੂੰਨ ਦਾ ਵਿਰੋਧ ਨਹੀਂ ਕਰਦੇ। ਕਾਨੂੰਨ ਬਹੁਤ ਵਧੀਆ, ਸਰਕਾਰ ਨੇ ਵਧੀਆ ਕਾਨੂੰਨ ਬਣਾਇਆ, ਉਹਦਾ ਹੀ ਸਮਰਥਨ ਕਰਦੇ ਹਾਂ। ਬਾਕੀ ਉਹਦੇ ਸਬੰਧ ਵਿੱਚ ਵੀ ਇਹ ਕਾਨੂੰਨ ਬਣਾਇਆ ਤੇ ਉਹਦੇ ਨਾਲ ਇਹ ਜਿਹੜੇ ਵਿਚਾਰਿਆਂ ਨੂੰ ਇਹਨਾਂ ਨੇ ਬੰਦਿਆਂ ਨੇ ਉਜੜਨਾ, ਇਹਨਾਂ ਦਾ ਕੋਈ ਰੋਟੀ ਪਾਣੀ ਦਾ ਵਧੀਆ ਪ੍ਰਬੰਧ ਕੀਤਾ।
ਜੇ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ, ਲੱਗਦਾ ਕਿ ਰੋਡ ਜਾਮ ਹੀ ਕਰਨਾ ਪੈ
ਪਰ ਕੀ ਕਰਨਾ, ਅਸੀਂ ਬੇਨਤੀ ਕਰ ਸਕਦੇ, ਰੋਡ ਜਾਮ ਕਰਨਾ ਵੀ ਕਿਹੜਾ ਹੱਲ ਹੋ ਜਾਏਗਾ ਭਾਜੀ?
ਪਹਿਲੇ ਤੇ ਰੋਡ ਤੇ ਬਹੁਤ ਹੈ ਸਟੈਪ ਭਰਾ ਦੂਰ।
ਰੋਡ ਜਾਮ ਕਰਨਾ ਸਰਕਾਰਾਂ ਤੇ ਕੀ ਅਸਰ ਪਏਗਾ ਜੀ? ਉੱਥੇ ਲੋਕੀ ਪਬਲਿਕ ਹੀ ਪਰੇਸ਼ਾਨ ਹੋਏਗੀ ਵਿਚਾਰੀ, ਉਹਦੇ ਪਬਲਿਕ ਪਰੇਸ਼ਾਨ ਹੋਏਗੀ।
ਗਰੀਬ ਬੰਦੇ ਰੋਟੀ ਲਈ ਆ।
ਬਹਿ ਵੀ ਜਾਵਾਂਗੇ ਸੜਕਾਂ ਦੇ ਉੱਤੇ ਬਹਿ ਜਾਵਾਂਗੇ ਤੇ ਕੀ ਹੱਲ ਹੋ ਜਾਏਗਾ ਉਹਦਾ? ਸਰਕਾਰਾਂ ਨੂੰ ਇਹਨਾਂ ਗੱਲਾਂ ਨਾਲ ਕੀ ਸਿਰਫ ਸਾਡੀ ਉਹਨਾਂ ਨੂੰ
ਜਿੱਦਾਂ ਫਿਰ ਅਗਲਾ ਸਟੈਪ ਤੁਹਾਡਾ ਕੀ ਹੋਏਗਾ ਜੇ ਮੰਗ ਨਹੀਂ ਮੰਨੀ ਜਾਂਦੀ ਤੁਹਾਡੀ?
ਉਹ ਫਿਰ ਅਸੀਂ ਵੇਖਾਂਗੇ ਜੀ ਵੀ ਹੁਣ ਬਹਿ ਕੇ ਕਮੇਟੀ ਦੇ ਵਿੱਚ ਫੈਸਲਾ ਕਰਨੇ ਵੀ ਕੋਰਟ 'ਚ ਜਾਣਾ ਜਾਂ ਕਿਸ ਤਰ੍ਹਾਂ ਕਰਨਾ ਜਾਂ ਉਹ ਫਿਰ ਅਸੀਂ ਬਹਿ ਕੇ ਕਮੇਟੀ 'ਚ ਬਹਿੰਦੇ, ਹੁਣ ਬਹਿੰਦੇ ਆ ਉੱਥੇ, ਹੁਣ ਬਹਿ ਕੇ ਆਪਾਂ ਪ੍ਰਬੰਧਕ ਵੇਖ ਲੈਂਦੇ ਆ ਵੀ ਇਹਦਾ ਕੋਈ ਜੇ ਕੋਈ ਸਰਕਾਰ ਕੋਈ ਇਹਦਾ ਹੱਲ ਕਰਦੇ ਤੇ ਬਹੁਤ ਵਧੀਆ ਗੱਲ ਹੈ, ਨਹੀਂ ਫਿਰ ਬਹਿ ਕੇ ਹੁਣ ਵਿਚਾਰ ਕਰਾਂਗੇ ਵੀ ਕਿਹੜੇ ਇਸ ਤੇ ਕਿਸ ਤਰੀਕੇ ਨਾਲ ਇਹਨੂੰ ਰੋਕਿਆ ਜਾ ਸਕਦਾ।
ਮੇਰਾ ਨਾਮ ਜਸਬੀਰ ਸਿੰਘ ਆ।
ਨਾ ਨਾ,
ਮੇਰੀ ਦੁਕਾਨ ਦਾ ਨਾਮ ਮੋਹਨ ਸਿੰਘ ਮੀਟ ਸ਼ਾਪ, ਗਰਵਾਲੀ ਗੇਟ, ਚੌਂਕ ਕਪੂਰਥਲਾ। 1965 'ਚ ਅਸੀਂ ਕੰਮ ਕਰਦੇ ਪਏ ਆ। ਮੇਰੀ ਹੁਣ ਤੀਜੀ ਪੀੜ੍ਹੀ ਆ ਗਈ ਆ ਤੇ ਇਹ ਹਿਸਾਬ ਲਾ ਲਓ ਇਹਨਾਂ ਨੇ ਸਾਨੂੰ ਇੰਨਾ ਕੁ ਦੁਖੀ ਕਰਤਾ। ਸਾਰੇ ਜਿੰਨੇ ਭਰਾ ਨੇ ਕਾਰੋਬਾਰ ਸੀ ਸਾਰਾ ਦਾ ਸਾਰਾ ਕੰਮ ਖਰਾਬ ਹੋ ਗਿਆ।
ਸਾਡੇ ਰਾਤ ਦੀ ਨੀਂਦਰ ਖਰਾਬ ਕਰਤੀ।
ਤੇ ਇਹ ਆਪਣਾ ਸਾਨੂੰ ਇਹੋ ਹੀ ਇਹਨਾਂ ਗਾੜੀ ਬੇਨਤੀ ਕਰਦੇ ਆ, ਜਿਸ ਤਰ੍ਹਾਂ ਵੀਰਾਂ ਨੇ ਕਿਹਾ ਜਿਸ ਤਰ੍ਹਾਂ ਗਲਿਆਰੇ ਦਾ ਨੇ Bhagwant Mann ਨੇ ਕਿਹਾ ਸੀ, ਪਹਿਲੀ ਖਬਰ ਇਹੋ ਦਿੱਤੀ ਇਹਨੇ ਕਿ ਮੈਂ ਗਲਿਆਰੇ ਤੱਕ ਸਹਿਮਤ ਹਾਂ, ਉਸ ਤੋਂ ਬਾਅਦ ਇਹਨਾਂ ਕੰਮ ਹੋਰ ਵਧਾਤਾ।
ਗਰਾਰੇ। ਉਹਦੇ ਨਾਲ ਸਹਿਮਤ ਆਪਾਂ।
ਅਸੀਂ ਇਹ ਕਹਿੰਦੇ ਗਲਿਆਰੇ ਤੱਕ ਰਵੇ, ਜੇ ਨਹੀਂ ਗਲਿਆਰੇ ਤੋਂ ਵਧਾਉਣਾ ਥੋੜ੍ਹਾ ਗਾਂਹ ਆ ਜਾਣ, 100-200 ਗਜ ਤੱਕ, 100-200 ਗਜ ਪੂਰਾ ਵੀ ਆ ਜਾਣਗੇ, ਕੋਈ ਗੱਲ ਨਹੀਂ, ਉੱਥੇ ਕੰਮ ਠੀਕ ਹੋ ਜਾਏਗਾ ਬਾਬੇ ਦੀ ਕਿਰਪਾ ਨਾਲ।
ਗਾਂ ਦਾ ਨਹੀਂ, ਉਹ ਗਲਿਆਰੇ ਤੱਕ ਹੀ ਆ ਰਾਹ ਸਾਡਾ।
ਹੁਣ ਕੀ ਕਾਰਨ ਕੀ ਸਮਝਦੇ ਜੀ ਕਿ ਜਿਹੜੀ ਤੁਹਾਡੀ ਮੰਗ ਨਹੀਂ ਮੰਨੀ ਦੀ, ਫਿਰ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਨਹੀਂ ਨਹੀਂ, ਕੋਈ ਕਿੰਨੇ ਗਿਆ, ਕੋਈ ਗੱਲ ਨਹੀਂ ਗੀ, ਕੋਈ ਗੱਲ ਨਹੀਂ ਗੀ, ਕਰ ਲੈਣੇ ਕਰ
ਸਾਡਾ ਸਟਾਫ ਸਾਰਿਆਂ ਨਾਲ ਹੀ ਆ, ਸਾਡਾ ਇਕੱਲੇ ਸਟਾਫ ਨਹੀਂ ਹੈਗਾ, ਸਾਰਿਆਂ ਨਾਲ ਹੀ ਆ। ਦੇਖੋ ਹੁਣ ਇਹ ਕਹਿੰਦੇ ਆ Amritsar ਪਵਿੱਤਰ ਸ਼ਹਿਰ, Amritsar ਪਵਿੱਤਰ ਸ਼ਹਿਰ ਅਸੀਂ ਦਿੰਦੇ ਹਾਂ ਜੀ ਦਰਜਾ ਦੇ ਦਿੱਤਾ ਇਹਨਾਂ ਨੇ। ਇਹ ਸੋਚੋ ਕਿੰਨੀਆਂ ਦੁਕਾਨਾਂ ਮੀਟ ਦੀਆਂ ਕੱਚੀ ਦੀਆਂ ਬਾਹਰ ਬਾਹਰ ਆ, ਉਹ ਮੀਟ ਲੋਕੀ ਲਿਆ ਕੇ ਘਰਾਂ 'ਚ ਨਹੀਂ ਬਣਾਉਣਗੇ? ਬਣਾਉਣਗੇ ਕਿ ਨਹੀਂ ਬਣਾਉਣਗੇ? ਸਾਰੇ ਬਣਾਉਣਗੇ, ਅੱਗੇ ਨਾਲੋਂ ਜ਼ਿਆਦਾ ਬਣੇਗਾ,
ਕਿਸੇ ਦਾ ਫੰਕਸ਼ਨ ਹੋਏਗਾ, ਆਪਣੇ ਘਰ ਨਹੀਂ ਕਰੇਗਾ।
ਜ਼ਿਆਦਾ ਬਣੇਗਾ।
ਗੇਟੋਂ ਦੇ ਬਾਹਰ ਅੰਦਰ ਫੰਕਸ਼ਨ ਹੋਏਗਾ, ਬਾਹਰੋਂ ਲੈ ਕੇ ਨਹੀਂ ਬਣਾਏਗਾ।
ਸਾਡਾ ਤੇ ਕਾਰੋਬਾਰ ਤੇ ਬੰਦ ਕਰਦੇ ਪਏ ਆ, ਤੇ
ਜੋ ਗਲਿਆਰੇ ਦਾ ਹੈਰਾ ਸੀ, ਉਹਦੇ ਨਾਲ ਸਾਰੀ ਸਹਿਮਤ ਆ।
ਹੁਣ ਮੰਗ ਕੀ ਕਰਦੇ, ਮੰਗ ਕੀ ਕਰਦੇ ਹੁਣ?
ਅਸੀਂ ਇਹੋ ਮੰਗ ਕਰਦੇ ਆ ਕਿ ਆਪਣਾ ਜਿੱਥੇ ਬੈਠੇ ਆ ਉੱਥੇ ਬੈਠੇ
ਉੱਥੇ।
ਬਸ ਬਸ।
ਰਹੀਏ।
ਦੇਖੋ ਜੀ, ਮੈਂ ਵਰੁਣ ਸਰੀਨ Amritsar ਤੋਂ ਆ, ਮੈਂ ਇੱਕ ਸਮਾਜ ਸੇਵਕ ਆ। ਮੈਂ ਪਹਿਲਾਂ ਦੱਸਦਾ, ਨਾ ਤਾਂ ਮੇਰੀ ਕੋਈ ਸਿਗਰਟ ਬੀੜੀ ਦੀ ਦੁਕਾਨ ਆ ਤੇ ਨਾ ਮੇਰਾ ਕੋਈ ਚਿਕਨ ਦੀ ਦੁਕਾਨ ਆ। ਅੱਜ ਮੈਂ ਇੱਕ ਇਨਸਾਨੀਅਤ ਦੇ ਨਾਤੇ ਇਹਨਾਂ ਕੋਲ ਆਇਆ ਵਾਂ, ਖੁਦ ਆਇਆ ਵਾਂ, ਕਿਉਂਕਿ ਮੈਨੂੰ ਪਤਾ ਵਾ ਕਿ ਇਹਨਾਂ ਦੇ ਸਿਰਫ ਦੁਕਾਨਾਂ ਨਹੀਂ ਉਜਾੜੀਆਂ ਜਾ ਰਹੀਆਂ, ਇਹਨਾਂ ਦੇ ਘਰ ਵੀ ਉਜਾੜੇ ਜਾ ਰਹੇ ਨੇ। ਕਿਉਂ? ਇੱਕ Bhagwant Mann ਜੀ ਵੱਲੋਂ ਇੱਕ ਸੈਸ਼ਨ 'ਚ ਕਿਹਾ ਗਿਆ ਕਿ ਮੈਂ ਜੀ ਗਲਿਆਰੇ ਨੂੰ ਸਵੱਛ ਬਣਾਉਣਾ ਵਾ ਜਾਂ
Amritsar ਸ਼ਹਿਰ,
ਅੰਮ੍ਰਿਤ ਬਣਾਉਣਾ ਨਾ, ਕਿ ਮੈਂ ਸਿਗਰਟ ਬੀੜੀ ਦੀ ਨਹੀਂ, ਸਿਗਰਟ ਬੀੜੀ ਦੀ ਦੁਕਾਨ ਨਹੀਂ ਹੋਏਗੀ, ਚਿਕਨ ਦੀ ਉੱਥੇ ਨਹੀਂ ਹੋਏਗੀ।
Amritsar ਸ਼ਹਿਰ ਨੂੰ, ਹਾਂ ਜੀ, ਬਸ।
ਤੇ ਇੱਕ ਸੁਖਬੀਰ ਬਾਦਲ ਜੀ ਵੱਲੋਂ ਤੰਜ ਕੱਸ ਦਿੱਤੀ ਗਈ ਕਿ ਗਲਿਆਰਾ ਦੇ ਅੱਗੇ ਇਹੀ ਕੀਤਾ ਹੋਇਆ ਵਾ, ਇਸ ਤੋਂ ਬਾਅਦ ਕੀ? ਤੇ ਉਹਨਾਂ ਨੇ ਕਿਹਾ ਚਾਰ ਦਰਵਾਜ਼ੇ। ਇੱਕ ਤੰਜ ਕਰਕੇ ਤੁਸੀਂ ਇਹਨਾਂ ਦੀਆਂ ਦੁਕਾਨਾਂ ਉਜਾੜਨ ਦਿਓ। ਮੈਂ ਕਹਿੰਦਾ ਦੇਖੋ, ਦਰਬਾਰ ਸਾਹਿਬ ਦਾ ਸਤਿਕਾਰ ਸਾਡੇ ਮਨਾਂ 'ਚ ਵੀ ਓਨਾ ਵਾ ਜਿੰਨਾ ਤੁਹਾਡੇ ਮਨਾਂ 'ਚ। ਅਸੀਂ ਵੀ ਚਾਹੁੰਦੇ ਹਾਂ ਕਿ ਦਰਬਾਰ ਸਾਹਿਬ ਦੇ ਆਲੇ ਦੁਆਲੇ ਕੁਝ ਵੀ ਇਦਾਂ ਦਾ ਨਹੀਂ ਹੋਣਾ ਚਾਹੀਦਾ, ਨਾ ਸਿਗਰਟ ਪਾਣੀ ਦੀਆਂ ਦੁਕਾਨਾਂ ਹੋਣੀਆਂ ਚਾਹੀਦੀਆਂ ਤੇ ਨਾ ਹੀ ਕੋਈ ਮੀਟ ਮੱਛੀ ਦੀਆਂ ਦੁਕਾਨਾਂ ਹੋਣੀਆਂ ਚਾਹੀਦੀਆਂ। ਠੀਕ ਆ, ਉਹਦੇ ਲਈ ਤੁਹਾਨੂੰ ਚਾਹੀਦਾ ਕੀ ਹੈ, ਇੱਕ ਦਾਇਰਾ ਤੈਅ ਕਰ ਦਿਓ ਕਿ 200 ਮੀਟਰ, 100 ਮੀਟਰ, ਜਿੰਨਾ ਵੀ ਦਾਇਰਾ ਵਾ, ਉਹ ਇਕੱਲਾ ਦਰਬਾਰ ਸਾਹਿਬ ਵਾਸਤੇ ਨਹੀਂ, ਹਰ ਧਾਰਮਿਕ ਸਥਲ ਵਾਸਤੇ ਤੈਅ ਕਰੋ ਕਿ ਇਹਦੇ ਵਿੱਚ ਕੋਈ ਵੀ ਇਦਾਂ ਦੀ ਦੁਕਾਨ ਨਹੀਂ ਹੋਣੀ ਚਾਹੀਦੀ। ਉਹ ਤਾਂ ਮੰਨਣਯੋਗ ਆ, ਲੇਕਿਨ ਜੇ ਤੁਸੀਂ ਕਹੋ ਪੂਰੇ ਚਾਰਾਂ ਦਰਵਾਜ਼ਿਆਂ ਦੇ ਵਿੱਚ ਕਰਦੀ ਤਾਂ 12 ਦਰਵਾਜ਼ੇ ਨੇ, ਉਹਨਾਂ ਦੇ ਵਿੱਚ ਇਦਾਂ ਕਰ ਦੋ, ਤੇ ਤੁਸੀਂ ਤੇ ਦੁਕਾਨਾਂ ਤੇ ਉਜਾੜੋਗੇ ਉਜਾੜੋਗੇ, ਉਹਨਾਂ ਦੇ ਪਰਿਵਾਰ ਵੀ ਕਿੰਨੇ ਉਜਾੜੋਗੇ?
12 ਦਰਵਾਜ਼ੇ, 12 ਦਰਵਾਜ਼ੇ।
ਤੇ ਮੈਨੂੰ ਇੱਕ ਗੱਲ ਦੱਸੋ, ਜਿਹੜੇ ਇੰਨੇ ਹੋਟਲ ਨੇ ਇਹਦੇ ਅੰਦਰ, ਉਹਨਾਂ 'ਚ ਵੀ ਤੇ ਇਹ ਸਭ ਚੱਲਦਾ ਵਾ ਚਿਕਨ ਵਗੈਰਾ, ਉਹ ਕਿੱਦਾਂ ਚੱਲੇਗਾ? ਉਹਦੀ ਕੌਣ ਜ਼ਿੰਮੇਵਾਰੀ ਲਏਗਾ? ਇਸ ਕਰਕੇ ਇੱਕ ਬੇਨਤੀ ਕੀਤੀ ਚੱਲੀ ਇਹਨਾਂ ਵੱਲੋਂ, ਇਹ ਸਾਰੇ ਡੀਸੀ ਸਾਹਿਬ ਕੋਲ ਵੀ ਚੱਲੇ ਨੇ ਇੱਕ ਦੋ ਦਿਨਾਂ ਤੱਕ, ਕਿ ਇਹਨੂੰ ਨਾ ਥੋੜਾ ਮੋਲਡ ਕੀਤਾ ਜਾਵੇ, ਕਿਉਂਕਿ ਸਰਕਾਰ ਨੇ ਕੋਈ ਕਾਨੂੰਨ ਬਣਾਤਾ ਇਹਦਾ ਮਤਲਬ ਇਹ ਨਹੀਂ ਕਿ ਇਹਨਾਂ ਤੇ ਥੋਪ ਦਿੱਤਾ ਜਾਵੇ। ਸਰਕਾਰਾਂ ਪਬਲਿਕ ਬਣਾਉਂਦੀਆਂ, ਨਾ ਕਿ ਪਬਲਿਕ ਨੂੰ ਸਰਕਾਰਾਂ ਨੇ ਬਣਾਉਣਾ। ਪਬਲਿਕ ਕਰਕੇ ਸਰਕਾਰਾਂ ਨੂੰ ਆਪਣਾ ਕਾਨੂੰਨ ਵੀ ਮੋਲਡ ਕਰਨਾ ਪੈਣਾ ਵਾ, ਤੇ ਉਹਦੇ 'ਚ ਕੋਈ ਨਾ ਕੋਈ ਇਹਨਾਂ ਦਾ ਦਾਇਰਾ ਤੈਅ ਕੀਤਾ ਜਾਵੇ ਕਿ ਇੰਨੇ ਦਾਇਰੇ ਤੱਕ ਇਹ ਚੀਜ਼ਾਂ ਨਹੀਂ ਹੋਣਗੀਆਂ ਤੇ ਜਿਹਨੂੰ ਇਹ ਵੀ ਮੰਨਣਯੋਗ ਨੇ। ਲੇਕਿਨ ਜੇ ਉਹ ਕਹਿਣਗੇ ਇਹ ਗਲਤ ਆ ਸਾਰਾ, 12 ਦਰਵਾਜ਼ੇ ਦੇ ਅੰਦਰ ਨਹੀਂ ਹੋਏਗਾ, ਉਹ ਤੇ ਗਲਤ ਆ, ਫਿਰ ਉਹਦੇ ਲਈ ਇਹਨਾਂ ਨੂੰ ਸੜਕਾਂ ਤੇ ਆਉਣਾ ਪਏਗਾ ਪਰਿਵਾਰਾਂ ਸਮੇਤ, ਕਿਉਂਕਿ ਇਹਨਾਂ ਦਾ ਮੁੜ ਵਸੇਵਾ ਹੁਣ ਤੁਸੀਂ ਕਿਤੇ ਕਰ ਦੋਗੇ ਤੇ ਉਹ ਤੇ ਇਹਨਾਂ ਨੂੰ ਵੀ ਪਤਾ ਵਾ ਕਿ ਹੁਣ ਕੰਮ ਤੇ ਚੱਲਣੇ ਨਹੀਂ ਆ। ਬਜ਼ੁਰਗਾਂ ਤੋਂ ਕੰਮ ਕਰਨ ਦੇ ਨੇ, ਉਮਰਾਂ ਇਹਨਾਂ ਦੀਆਂ ਵੇਖ ਲਓ, ਹੁਣ ਦੁਬਾਰਾ ਨਵੇਂ ਕੰਮ ਤੇ ਚਲਾਨ ਤੋਰੇ।
ਵਰੁਣ ਜੀ, ਕੀ ਚਾਹੁੰਦੇ ਕਿ ਮਤਲਬ ਕੋਈ ਪਾਰਟਿਕੂਲਰ ਜਗ੍ਹਾ ਮਿਲੇ ਜਾਂ
ਨਹੀਂ, ਕੋਈ ਜਗ੍ਹਾ ਨਹੀਂ ਜੀ। ਇਹ ਚਾਹੁੰਦੇ ਨੇ, ਵੇਖੋ, ਜੋ ਇਹ ਵੀ ਚਾਹੁੰਦੇ ਨੇ, ਜੋ ਇੱਕ ਇਨਸਾਨੀਅਤ ਦੇ ਨਾਤੇ ਅਸੀਂ ਵੀ ਇਹੀਓ ਕਹਿੰਦੇ ਆ ਕਿ ਧਾਰਮਿਕ ਸਥਲਾਂ ਤੋਂ ਇਹਨਾਂ ਦੀ ਇੱਕ ਦੂਰੀ ਤੈਅ ਕੀਤੀ ਜਾਵੇ ਕਿ ਕਿੰਨੇ ਮੀਟਰ ਜਾਂ ਕਿੰਨੀ ਦੂਰੀ ਤੱਕ ਕੋਈ ਵੀ ਇਹੋ ਜਿਹੀ ਦੁਕਾਨ ਨਹੀਂ ਹੋਣੀ ਚਾਹੀਦੀ। ਉਹਨੂੰ ਇਹ ਵੀ ਮੰਨਣਗੇ ਕਿ ਧਾਰਮਿਕ ਸਥਲ ਇੱਕ ਆਸਥਾ ਦਾ ਕੇਂਦਰ ਆ। ਲੇਕਿਨ ਜੇ ਤੁਸੀਂ ਕਹੋ ਕਿ ਮੈਂ ਇੱਕ ਤੰਜ ਦੇ ਕਰਕੇ, ਜਿਹੜੀ ਸੁਖਬੀਰ ਬਾਦਲ ਜੀ ਨੇ Bhagwant Mann ਜੀ ਨੂੰ ਕੱਸਤੀ ਆ, ਇੱਕ ਤੰਜ ਕਰਕੇ ਮੈਂ ਆਪਣਾ ਉਹ ਉੱਪਰ ਬੋਝ ਪਾਦਾ ਇਹਨਾਂ ਦੇ ਪਰਿਵਾਰਾਂ ਤੇ ਕਿ ਇਹਨਾਂ ਨੂੰ ਹੁਣ ਬੰਦ ਕਰਨਾ ਪਵੇ, ਇਹ ਕਿਤੇ ਨਾ ਕਿਤੇ ਗਲਤ ਆ ਜੀ। 2027 ਦੇ ਇਲੈਕਸ਼ਨ ਆ ਰਹੇ ਨੇ, ਇਹ ਬਹੁਤ ਵੱਡੀ ਤਾਦਾਦ 'ਚ ਨੇ ਇਲੈਕਸ਼ਨ ਦਾ ਰੁਖ ਬਦਲ ਸਕਦੇ ਨੇ। ਹੱਥ ਜੋੜ ਬੇਨਤੀ ਆ ਕਿ ਇਹਨਾਂ ਵੱਲ ਵੀ ਧਿਆਨ ਦਿਓ, ਇਹ ਵੀ ਤੁਹਾਡੇ ਵੋਟਰ ਨੇ।
ਵਰੁਣ ਜੀ, ਅਗਰ ਕੋਈ ਬਾਹਰੋਂ ਚਿਕਨ ਲੈ ਕੇ ਆਂਦਾ, ਉੱਥੇ ਸਰਕਾਰ ਕੀ ਕਰੇਗੀ?
ਮੈਂ ਕਹਿਣ ਦੇ ਦਿਆਂ ਲਈ ਫਿਰ ਸਪਾਈ ਕੈਮਰੇ ਲਵਾਉਣ ਆਪਣੇ ਕਿ ਜਿਹੜੇ ਹੋਟਲ ਅੰਦਰ ਹੈਗੇ ਨੇ ਉਹਨਾਂ ਦੇ ਚਿਕਨ ਚੱਲਦਾ ਨਹੀਂ ਆ। ਆਏ ਦਿਨ ਖਬਰਾਂ ਪਤਾ ਲੱਗਦਾ ਵਾ, ਆ ਜਿਹੜੇ ਗਲਿਆਰੇ ਦੀ ਗੱਲ ਕਰ ਲਈ ਜਾਂ ਜਿਹੜੇ 12 ਦਰਵਾਜ਼ੇ ਦੇ ਗੱਲ, ਦੇਹ ਵਪਾਰ ਦੇ ਧੰਦੇ ਤੱਕ ਤੇ ਅੰਦਰ ਚੱਲਦੇ ਨੇ, ਉਹ ਤਾਂ ਉਹਨਾਂ ਕੋਲ ਡੱਕੇ ਨਹੀਂ ਗਏ। ਅੱਜ ਇਹਨਾਂ ਦੇ ਜਿਹੜੇ ਆ ਵਿਚਾਰੇ ਹੈਂਡ ਟੂ ਮਾਊਥ ਨੇ, ਜਿਹੜੇ ਹੱਥੀਂ ਕਮਾ ਕੇ ਖਾਂਦੇ ਨੇ, ਉਹਨਾਂ ਦੀ ਦੁਕਾਨਾਂ ਤੱਕ ਤੁਸੀਂ ਆ ਗਏ ਜੇ। ਪਹਿਲਾਂ ਉਹਨਾਂ ਨੂੰ ਬੰਦ ਕਰਾਓ, ਬਾਅਦ ਚੋਂ ਐ ਨੂੰ ਹੋਇਓ।
ਭਾਜੀ, ਸ਼ਹਿਰ
ਸ਼ਹਿਰ 'ਚ ਘਰ ਹੈਗੇ ਆ।
ਡਬਲ ਬਾਹਰ ਦੀ ਡਬਲ।
ਭਾਜੀ, ਸ਼ਹਿਰ 'ਚ ਕਿੰਨਾ ਘਰ ਆ? ਕੀ ਕੋਈ ਮੀਟ ਨਹੀਂ ਖਾਂਦਾ? ਕੋਈ ਖਾਂਦਾ ਨਹੀਂ ਮੀਟ? ਸਭ ਚੱਲਦਾ। ਵੇਖੋ, ਮੈਂ ਇੱਕੋ ਚੀਜ਼ ਜਾਣਦਾ ਵਾਂ ਕਿ ਹਰ ਕਾਨੂੰਨ ਨੂੰ ਨਾ ਐਸ ਕਰਕੇ ਬਣਾਇਆ ਜਾਂਦਾ ਜਿਹਦੇ 'ਚ ਪਬਲਿਕ ਦਾ ਫਾਇਦਾ ਹੋਵੇ, ਲੇਕਿਨ ਇਸ ਕਾਨੂੰਨ 'ਚ ਪਬਲਿਕ ਦਾ ਨੁਕਸਾਨ ਹੋ ਰਿਹਾ ਵਾ। ਇਸ ਕਾਨੂੰਨ ਨੂੰ ਥੋੜਾ ਜਿਹਾ ਮੋਲਡ ਜ਼ਰੂਰ ਕਰਨਾ ਚਾਹੀਦਾ ਜੀ।
ਜਿਸ ਤਰ੍ਹਾਂ ਹੁਣ ਇਹਨਾਂ ਨੇ ਗੋਲਡਨ ਟੈਂਪਲ ਦੇ ਕੋਲ ਕਿਹਾ, ਕੱਲ ਨੂੰ ਦੁਰਗਿਆਣਾ ਮੰਦਿਰ ਕਵੇਗਾ।
ਭਾਜੀ, ਹਰ ਧਾਰਮਿਕ ਸਥਲ, ਕੱਲੇ ਗੋਲਡਨ ਟੈਂਪਲ ਦੀ ਨਹੀਂ ਗੱਲ, ਹਰ ਧਾਰਮਿਕ ਸਥਲ ਦਾ ਦਾਇਰਾ ਤੈਅ ਹੋਵੇ, ਉਹਦੇ ਵਿੱਚ ਇਹ ਨਹੀਂ ਹੋਣੀ ਚਾਹੀਦੀ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ INC ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।